ਇਹ ਟੀਟੂ ਜੀ, ਕਾਹਦਾ ਇਹ ਤੁਸੀਂ ਆਹ ਕਾਹਦਾ ਪੇਂਟ ਕਰ ਰਹੇ ਹੋ ਜੀ ਇਹ?
ਹਾਂ ਜੀ, ਬੁੱਢੇ ਨਾਲੇ ਦਾ ਪਾਣੀ ਹੈ ਜੀ, ਪਿਓਰ ਕਾਲਾ।
ਅੱਛਾ।
ਹਾਂ, ਅੱਜ ਅਸੀਂ ਰੰਗ ਕਰ ਰਹੇ ਹਾਂ ਡੀਸੀ ਦਫ਼ਤਰ।
ਨਹੀਂ, ਫਿਰ ਪਾਣੀ ਨਾਲ ਤਾਂ ਪੇਂਟ ਨਹੀਂ ਹੁੰਦਾ।
ਆ ਪਾਣੀ ਥੋੜੀ ਹੁਣ ਇੱਕ ਕਿਸਮ ਦਾ। ਆਹ ਦੇਖੋ। ਅੱਛਾ। ਕਿੰਨਾ ਗੂੜ੍ਹਾ ਰੰਗ ਹੋ ਗਿਆ ਜੀ।
ਅਰੇ ਵਾਹ।
ਆਹ ਆਪਾਂ ਨੂੰ ਹੁਣ ਜਾਣ ਦੀ ਲੋੜ ਹੀ ਨਹੀਂ ਆ, ਬੁੱਢੇ ਨਾਲੇ ਤੋਂ ਪਾਣੀ ਲਿਆਓ ਤੇ ਘਰ ਦੇ ਕਮਰੇ ਜਿਹੜੇ ਹੈਗੇ ਆ ਉਹ ਰੰਗ ਕਰੋ ਪੂਰਾ ਬਲੈਕ, ਪੂਰਾ ਬਲੈਕ ਰੰਗ ਹੋਊਗਾ ਜੀ।
ਅੱਛਾ, ਅੱਛਾ, ਅੱਛਾ।
ਬਾਕੀ ਅਸੀਂ ਗਲੀਸ ਦੇ ਡੱਬੇ ਵੀ ਲੈ ਕੇ ਆਏ ਆ, ਗਲੀਸ ਦੇ ਡੱਬੇ ਵੀ ਲੈ ਕੇ ਆਏ ਆ।
ਗਰੀਸ ਕਾਹਦੇ ਲਈ?
ਕਿਉਂਕਿ ਲੀਡਰਾਂ ਦੇ ਗੋਡੇ 'ਚ ਗਲੀਸ ਖਤਮ ਹੋ ਗਿਆ, ਜਿਵੇਂ ਕਿ ਰਵਨੀਤ ਬਿੱਟੂ, ਕਿਉਂਕਿ ਜਿੰਦੇ ਤਾਂ ਲਾਉਣੇ ਸੀਗੇ ਉਹਨਾਂ ਫੈਕਟਰੀਆਂ ਨੂੰ ਜਿਹੜੇ ਬੁੱਢੇ ਨਾਲੇ ਵਿੱਚ ਪਾਣੀ ਗੰਦਾ ਪਾਉਂਦੇ ਆ, ਪਰ ਸਾਡੇ ਰਵਨੀਤ ਬਿੱਟੂ ਜੀ ਮੇਰੇ ਮਗਰ ਲੱਗ ਕੇ ਉਹ ਜ਼ੋਨ ਡੀ ਏ 'ਚ ਵੜ ਕੇ ਕਰਾ ਨਗਰ ਕੌਂਸਲ ਦੇ ਵਿੱਚ। ਅਸੀਂ ਕਹਿੰਦੇ ਜਿੰਦੇ ਲਾਉਣੇ ਆ, ਤੁਸੀਂ ਵੱਡਾ ਰੁਤਬਾ ਵਾ, ਵੱਡੇ ਤੁਹਾਡੇ ਕੰਮ ਆ, ਐਡਾ ਵੱਡਾ ਐਮਪੀ ਦਾ ਅਹੁਦਾ ਦਿੱਤਾ ਹੋਇਆ ਵਾ, ਫੈਕਟਰੀਆਂ ਨੂੰ ਲਾਓ। ਜੇ ਤੁਸੀਂ ਡਰੋ ਨਾ, ਟੀਟੂ ਬਾਣੀਆ ਛੋਟਾ ਭਰਾ ਤੁਹਾਡੇ ਨਾਲ ਆ, ਜਿੰਦੇ ਮੈਂ ਲਾਉਂਗਾ, ਪਰਚਾ ਰਵਨੀਤ ਬਿੱਟੂ ਜੀ ਮੈਂ ਕਟਾਊਂਗਾ, ਤੁਸੀਂ ਜ਼ਮਾਨਤਾਂ ਕਰਵਾਈ ਚੱਲਿਓ, ਮੇਰੇ ਨਾਲ ਚੱਲੋ ਤੁਸੀਂ ਵੀ। ਜੇ ਤੁਸੀਂ ਲੁਧਿਆਣੇ ਦੇ ਲੋਕਾਂ ਦਾ ਭਲਾ ਕਰਦੇ ਹੋ। ਅਕਸਰ ਵਿੱਚ ਗੱਲ ਕੀ ਆ, ਉਹਨਾਂ ਕੋਲ ਵੋਟਾਂ ਨੇ ਕਰਾ ਲੱਖ ਵੋਟਾਂ ਕਰਕੇ ਆ ਜਿਹੜੇ ਲੋਕ ਹੈਗੇ ਆ, ਸਿਆਸੀ ਬੰਦੇ ਨੇ, ਵੋਟਾਂ ਦਾ ਖਿਆਲ ਰੱਖਦੇ ਆ, ਪਰ ਲੋਕਾਂ ਦਾ ਖਿਆਲ ਕੋਈ ਨਹੀਂ ਰੱਖਦਾ। ਬੁੱਢਾ ਨਾਲਾ ਵਾਤਾਵਰਨ ਨੂੰ ਦਿਨੋਂ ਦਿਨ ਖਰਾਬ ਕਰ ਰਿਹਾ ਵਾ। ਹਰੇਕ ਚੀਜ਼ ਆਪਾਂ ਖਾਂਦੇ ਆ, ਵਾਤਾਵਰਨ ਨੇ ਦਿੱਤੀ ਹੋਈ ਸਾਨੂੰ ਪੂਰਾ। ਦੱਸੋ ਆਪਾਂ ਨੂੰ ਕਿਹੜੀ ਚੀਜ਼ ਵਾਤਾਵਰਨ ਨੇ ਨਹੀਂ ਦਿੱਤੀ? ਦੋ ਦਿਨ ਸੂਰਜ ਨਹੀਂ ਆਉਂਦਾ, ਆਪਾਂ ਚੀਕਾਂ ਮਾਰਦੇ ਆ। ਯਾਨੀ ਕਹਿਣ ਦਾ ਭਾਵ ਭੋਜਨ ਖਾਂਦੇ ਆ, ਵਾਤਾਵਰਨ ਦਿੰਦਾ ਆਪਾਂ ਨੂੰ ਪੂਰਾ। ਯਾਨੀ ਸਾਡੇ ਲੋਕ ਜਿਹੜੇ ਸਿਆਸਤ ਕਰਦੇ ਆ, ਉੱਥੇ ਬੋਰਡ ਦੇ ਬੋਰਡ ਲਾਈ ਜਾਂਦੇ ਆ, ਯਾਨੀ ਨੀਂਹ ਪੱਥਰ 6.5 ਕਰੋੜ ਦੇ, ਪਤਾ ਨਹੀਂ ਰੁਪਈਏ ਕਿੱਥੇ ਜਾਂਦੇ ਆ। ਤੇ ਸਾਡੇ ਹੁਣ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਬਿਆਨਬਾਜ਼ੀ ਕਰੀ ਜਾਂਦੇ ਆ, ਅਖਬਾਰਾਂ 'ਚ ਖਬਰਾਂ ਲਵਾਈ ਜਾਂਦੇ ਆ। ਬਿਆਨਬਾਜ਼ੀ ਕਰਕੇ, ਅਖਬਾਰਾਂ 'ਚ ਖਬਰਾਂ ਲਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇੱਕ ਐਮਐਲਏ ਹੈਗਾ ਵਾ, ਉਹ ਖਲਨਾਇਕ ਦੇ ਸੰਜੇ ਦੱਤ ਵਾਂਗੂ ਟੋਪੀ ਜਿਹੀ ਲੈ ਕੇ ਹਲੋ ਬਿਆਨ ਜੇ ਦੇਈ ਜਾਂਦਾ, ਕੱਖ ਕਰਦਾ ਤਾਂ ਹੈ ਨਹੀਂ। ਅਸੀਂ ਤਾਂ ਆਹੀ ਗੱਲ ਕਰਨੇ ਆ ਵੀ ਕੰਮ ਕਰੋ, ਕੰਮ ਕਰੋ, ਕੰਮ ਕਰੋ ਕਰਾ। ਹਾਂ, ਆਹ ਦੇਖੋ ਟੀਟੂ ਬਾਣੀਆ ਰੰਗ ਦੇਖੋ, ਆਹ ਕਿਆ ਬਾਤਾਂ ਨੇ ਕਰਾ ਲਓ। ਅੱਜ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਟੀਟੂ ਬਾਣੀਆ ਆਇਆ ਵਾ। ਕਈ ਕਹਿੰਦੇ ਆ ਵੀ ਟੀਟੂ ਬਾਣੀਆ ਵਿਹਲਾ ਹੀ ਆ, ਟੀਟੂ ਬਾਣੀਆ ਦੇ ਨਿਵੇਕਲੇ ਆ। ਮੈਂ ਤੁਹਾਨੂੰ ਦੱਸਦਾ ਵਾਂ, ਜੇ ਵਾਤਾਵਰਨ ਸਾਫ਼ ਹੋ ਗਿਆ, ਮੇਰੇ ਬੱਚਿਆਂ ਨੂੰ ਵੀ ਫਾਇਦਾ ਮਿਲੂਗਾ, ਤੁਹਾਡੇ ਬੱਚਿਆਂ ਨੂੰ ਵੀ ਮਿਲੂਗਾ, ਪੱਤਰਕਾਰਾਂ ਦੇ ਬੱਚਿਆਂ ਨੂੰ ਮਿਲੂਗਾ। ਪਰ ਟੀਟੂ ਬਾਣੀਆ ਦੇ ਚੜ੍ਹਾਈ ਬਹੁਤ ਆ ਕਰਾ। ਕਹਿੰਦੇ ਖਬਰਾਂ ਰੋਕਣ ਵਾਸਤੇ ਵੱਡੇ ਵੱਡੇ ਲੀਡਰ ਫੋਨ ਵੀ ਕਰਦੇ ਆ ਵੀ ਟੀਟੂ ਬਾਣੀਆ ਦੀ ਖਬਰਾਂ ਨਾ ਲਾਓ, ਕਿਉਂਕਿ ਸਾਡੇ ਤਾਂ ਗੋਡੇ ਨੂੰ ਗਲੀਸ ਕਰਦਾ ਟੀਟੂ ਬਾਣੀਆ। ਪਰ ਜਿਹੜੇ ਪੱਤਰਕਾਰ
ਗਰੀਸ ਕਿਹਦੇ ਲਈ ਲਿਆਂਦੀ ਆ ਤੁਸੀਂ?
ਰਵਨੀਤ ਬਿੱਟੂ ਵਾਸਤੇ, ਮੇਰਾ ਵੱਡਾ ਭਰਾ ਜੀ। ਉਹਦੇ ਗੋਡੇ 'ਚ ਗਲੀਸ ਖਤਮ ਹੋ ਗਿਆ ਵਾ, ਉਹ ਕੰਮ ਕਰਦਾ ਪੁੱਠੇ, ਪੁੱਛਦਾ ਮੈਥੋਂ ਹੈ ਨਹੀਂ ਕਿਰਾ। ਉਹ ਪਰਚਾ ਕਟਵਾ ਲਿਆ ਨਿੱਕਾ ਜਿਹਾ ਜ਼ੋਨ ਡੀ ਨੂੰ, ਜਿੰਦਾ ਕਿਹਨੇ ਕਿਹਾ ਸੀ ਲਾਉਣ ਨੂੰ? ਉੱਥੇ ਤਾਂ ਜਿੰਦਾ ਮੈਂ ਲਾ ਦਿੰਦਾ। ਕਿਸੇ ਦੀ ਹਿੰਮਤ ਹੈ ਮੇਰੇ ਤੇ ਪਰਚਾ ਕੱਟ ਕੇ ਦਿਖਾਉਂਦੇ। ਉਹ ਐਵੇਂ ਪੰਗੇ ਲੈਂਦਾ ਉਹ, ਮੇਰੇ ਤੋਂ ਪੁੱਛ ਕੇ ਜਾਂਦਾ ਨਹੀਂ ਉਹ ਕਰਾ। ਉਹ ਪਰਚਾ ਕਟਾ ਲਿਆ, ਮੁੱਛਾਂ ਨੂੰ ਵੱਟ ਦੇਈ ਜਾਂਦਾ, ਕਹਿੰਦਾ ਲੋਕਾਂ ਵਾਸਤੇ ਕਰਾਇਆ।
ਨਹੀਂ, ਤੁਹਾਡਾ ਵੱਡਾ ਭਰਾ ਰਵਨੀਤ ਬਿੱਟੂ ਤੇ ਬੁੱਢੇ ਦਰਿਆ ਦੀ ਸਫਾਈ ਵਾਸਤੇ ਬਿੱਟੂ ਕੋਲ ਇੰਨਾ ਪੈਸਾ ਆਇਆ ਐਮਪੀ ਕੋਟੇ ਦਾ, ਉਹ ਪੁੱਛਣਾ ਸੀ ਉਹਨੂੰ।
ਉਹੀ ਤਾਂ ਮੈਂ ਕਹੀ ਜਾਂਦਾ ਵਾ।
ਹਾਂ।
ਵੀ ਆਪਾਂ ਛੋਟੇ ਛੋਟੇ ਕੰਮ ਕਿਉਂ ਕਰਦਾ ਵਾ?
ਹਾਂ।
ਵੱਡੇ ਕੰਮ ਕਰਦੇ ਆ ਵੀਰੇ। ਵੱਡਾ ਭਰਾ ਕਦੇ ਨਿਕੰਮਾ ਹੋ ਜਾਵੇ, ਛੋਟਾ ਭਰਾ ਕੀ ਕਰ ਸਕਦਾ ਵਾ? ਹੁਣ ਨਿਕੰਮਾ ਭਰਾ ਮਿਲ ਗਿਆ, ਬੇਇੱਜ਼ਤੀ ਲੋਕੀ ਮੇਰੀ ਕਰਦੇ ਆ। ਕਹਿੰਦੇ ਪਰਚਾ ਕਟਵਾ ਲਿਆ, ਪਰਚਾ ਕਟਵਾ ਲਿਆ। ਕਹਿੰਦੇ ਲੈ ਕੀ ਪਰਚਾ ਕਟਵਾ ਲਿਆ, ਜਿੰਦਾ ਲਾ ਕੇ ਪਰਚਾ ਕਟਵਾ ਲਿਆ। ਜਿੰਦਾ ਤਾਂ ਮੈਨੂੰ ਦਿਓ, ਮੈਂ ਲਾ ਦੇਣਾ ਵਾ। ਉਹਦੇ ਜਿੰਦੇ ਜਿਹੜੇ ਲਾਏ ਆ, ਮੈਂ ਖੋਲ੍ਹਣ ਆਇਆ ਵਾਂ। ਭਾਈ ਰਵਨੀਤ ਬਿੱਟੂ ਤੋਂ ਗਲਤੀ ਹੋ ਗਈ, ਪੁਲਿਸ ਵਾਲਿਆਂ ਨੂੰ ਕਹਿੰਦਾ ਮੈਂ ਮਾਫੀ ਮੰਗਦਾ ਵਾਂ ਤੇ ਉਹਨੂੰ ਛੱਡ ਦਿੱਤਾ ਜਾਵੇ। ਹਾਂ, ਚਲੋ ਕਰੋ ਗੱਲ।
ਤੇ ਤੁਸੀਂ ਅੱਜ ਡੀਸੀ ਦਫ਼ਤਰ ਪੇਂਟ ਕਰ ਰਹੇ ਹੋ, ਇਹ ਬਰੱਸ਼ ਫੇਰ ਕੇ, ਇਹ ਬੁੱਢੇ ਦਰਿਆ ਦਾ ਪਾਣੀ ਗ੍ਰਿਲ ਦੇ ਉੱਤੇ ਫੇਰ ਕੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਆਹੀ ਦੇਣਾ ਚਾਹੁੰਦੇ ਵੀ ਵਾਤਾਵਰਨ ਨੂੰ ਬਚਾ ਲਓ, ਵਾਤਾਵਰਨ ਨੂੰ ਬਚਾਓ। ਹਾਂ, ਵਾਤਾਵਰਨ ਨੂੰ ਬਚਾਓ। ਵਾਤਾਵਰਨ ਹੈਗਾ ਤਾਂ ਜ਼ਿੰਦਗੀ ਹੈਗੀ ਆ, ਤੇ ਨਹੀਂ ਸਾਡੀ ਜ਼ਿੰਦਗੀ ਇੱਕ ਮਿੰਟ ਵੀ ਅਸੰਭਵ ਆ, ਸਾਡੀ ਜ਼ਿੰਦਗੀ ਨਹੀਂ ਆ।
ਮਤਲਬ ਜਿਹੜੇ ਐਮਪੀ ਨੂੰ ਪੈਸਾ ਮਿਲਦਾ, ਤੁਹਾਡਾ ਬ੍ਰਦਰ ਆ ਰਵਨੀਤ ਬਿੱਟੂ, ਉਹਨੂੰ ਇੰਨਾ ਪੈਸਾ ਮਿਲਦਾ ਐਮਪੀ ਕੋਟੇ ਦਾ, ਤੇ ਉਹ ਪੈਸਾ ਕਿੱਥੇ ਜਾ ਰਿਹਾ ਉਹਦੇ ਤੇ? ਉਹ ਹੈਂ?
ਇਹਨਾਂ ਦੀ ਬੈਂਕਾਂ 'ਚ। ਇਹਨਾਂ ਦੀ ਬੈਂਕਾਂ ਵਿੱਚ ਜਾ ਰਿਹਾ।
ਅੱਛਾ।
ਹਾਂ, ਇਹਨਾਂ ਦੀ ਬੈਂਕਾਂ ਵਿੱਚ ਜਾ ਰਿਹਾ, ਹੋਰ ਕਿੱਥੇ ਜਾ ਰਿਹਾ?
ਐਮਪੀ ਕੋਟੇ ਦਾ ਪੈਸਾ ਰਵਨੀਤ ਬਿੱਟੂ ਦੇ ਖਾਤੇ 'ਚ ਜਾ ਰਿਹਾ, ਬੈਂਕ 'ਚ ਜਾ ਰਿਹਾ?
ਬੈਂਕਾਂ 'ਚ ਜਾ ਰਿਹਾ ਇਹਨਾਂ ਦੇ, ਹੋਰ ਕਿੱਥੇ ਆ ਪਤਾ ਨਹੀਂ ਸਾਨੂੰ ਤਾਂ ਕਿੱਥੇ ਆ।
ਹੈਂ?
ਕਿੰਨਾ ਰੁਪਈਆ ਆਉਂਦਾ ਪਤਾ ਨਹੀਂ ਕਿੱਥੇ ਜਾਂਦਾ ਕਰ। ਇਹਨਾਂ ਦੇ ਖਾਤੇ 'ਚ ਹੀ ਜਾਂਦਾ ਜੀ, ਉਸ ਲੋਕਾਂ ਦੇ ਨਹੀਂ ਲੱਗਦਾ, ਲੋਕਾਂ ਦੇ ਨਹੀਂ ਲੱਗਦਾ। ਲੋਕਾਂ ਦਾ 5 ਸਾਲਾਂ ਬਾਅਦ ਰਵਨੀਤ ਬਿੱਟੂ ਬਾਹਰ ਆ ਗਿਆ। ਪਹਿਲਾਂ ਕਿੱਥੇ ਸੀਗਾ? ਆਹ ਨਗਰ ਕੌਂਸਲ ਨੂੰ ਜਿੰਦੇ ਲਾਉਂਦਾ ਵਾ, ਆਹ ਕਾਂਗਰਸ ਪਾਰਟੀ ਨੇ ਬੇੜਾ ਗਰਕ ਕੀਤਾ ਆ। ਉਦੋਂ ਉਹਨਾਂ ਦੇ ਐਮਸੀ ਸੀਗੇ ਉੱਥੇ, ਸਾਰਾ ਕੁਝ ਉਹਨਾਂ ਦਾ ਹੀ ਆ, ਹੁਣ ਵੀ ਉਹਨਾਂ ਦਾ ਹੀ ਆ। ਚੋਣਾਂ ਤਾਂ ਹਜੇ ਹੋਈਆਂ ਨਹੀਂ ਕਿਤਾ। ਕਹਿਣ ਦਾ ਭਾਵ ਜੇ ਨਗਰ ਕੌਂਸਲ ਦੇ ਅਧਿਕਾਰੀ ਜ਼ਿੰਮੇਵਾਰ ਆ ਤਾਂ ਤੁਹਾਡਾ ਡਿਪਾਰਟਮੈਂਟ ਵੀ ਪੂਰਾ, ਯਾਨੀ ਤੁਹਾਡੇ ਐਮਸੀ ਵੀ ਪੂਰੇ ਜ਼ਿੰਮੇਵਾਰ ਆ ਇਸ ਕੰਮ ਦੇ ਵਿੱਚ, ਜੇ ਉੱਥੇ ਗਲਤ ਕੰਮ ਕੋਈ ਹੋਇਆ ਵਾ।
ਠੀਕ ਹੈ।